ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਬੰਗਾ ਰੋਡ ਤੇ ਮੌਜੂਦ ਹਾਂ ਔਰ ਮਹਾਲੋਂ ਪਿੰਡ ਦੇ ਗੇਟ ਦੇ ਸਾਹਮਣੇ ਇੱਕ ਟ- traali ਜਿਹੜੀ ਪਲਟੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਣੀ ਸਕਰੀਨ ਤੇ, ਔਰ tractor ਦੇ ਤੁਸੀਂ ਦੇਖੋ ਕਿ ਦੋਏ ਜਿਹੜੇ ਚੱਕੇ ਆ ਪਿਛਲੇ ਉਹ ਚੱਕ ਹੋਏ ਆ। ਉਹਦਾ ਕਾਰਨ ਕੀ ਬਣਿਆ, ਮੈਂ ਜਿੰਨੀ ਕੁ ਜਾਣਕਾਰੀ, ਸ਼ੁਰੂਆਤੀ ਜਾਣਕਾਰੀ ਜਿਹੜੀ ਇਕੱਤਰਿਤ ਕਰ ਪਾਇਆ ਉਹਦੇ ਆਧਾਰ ਤੇ ਗੱਲ ਕਰਾਂ ਤਾਂ ਇਹ ਜਿਹੜੀ tractor traali ਹੈ ਸਿੰਬਲੀ ਤੋਂ ਦੱਸਿਆ ਜਾ ਰਿਹਾ ਸੀਗਾ ਕਿ ਡਰਾਈਵਰ ਜਿਹੜਾ ਲੈ ਕੇ ਆ ਰਿਹਾ ਸੀ ਪ੍ਰਵਾਸੀ ਜਿਹੜਾ ਭਾਈਚਾਰੇ ਚੋਂ ਵਿਅਕਤੀ ਆ, ਉਹ tractor traali ਨੂੰ ਚਲਾ ਰਿਹਾ ਚਲਾ ਰਿਹਾ ਸੀ। ਤਾਂ ਇਧਰਲੇ ਪਾਸੇ ਵਿੱਚ ਦਿਖਾ ਦਿਓ ਜਰਾ, ਮਹਾਲੋਂ ਪਿੰਡ ਵੱਲ ਤੀ ਜਦੋਂ ਮੇਨ ਰੋਡ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਆ ਤਾਂ ਇਧਰੋਂ ਜਿਹੜਾ ਟਾਇਰ ਅਨਬੈਲੈਂਸ ਹੁੰਦਾ ਪਿਛਲਾ traali ਦਾ, ਔਰ ਨਾਲ ਦੀ ਨਾਲ ਕਿਤੇ ਨਾ ਕਿਤੇ ਵੱਡਾ ਕਾਰਨ ਓਵਰਲੋਡਿੰਗ ਵੀ ਹੈਗਾ ਆ। ਤੁਸੀਂ ਦੇਖੋ ਲੋਡ ਕਿੰਨਾ ਜ਼ਿਆਦਾ, ਔਰ ਇਧਰਲੇ ਪਾਸੇ ਜੇ ਦੁਕਾਨ ਚੜ੍ਹੀ ਹੁੰਦੀ ਜਾਂ ਦੁਕਾਨ ਦੇ ਮੂਹਰੇ ਕੋਈ ਹਲਚਲ ਹੁੰਦੀ ਤਾਂ ਇਹ ਬਿਪਤਾ ਕਿਸੇ ਹੋਰ ਤੇ ਆ ਜਾਣੀ ਸੀਗੀ। ਲੇਕਿਨ ਤੁਸੀਂ ਦੇਖ ਸਕਦੇ ਆ ਕਿ ਇੱਧਰ ਬੋਰਡ ਜਿਹੜਾ ਆ ਉਹ ਢਹਿ ਗਿਆ, ਟੇਢਾ ਹੋ ਗਿਆ, ਕਿਉਂਕਿ traali ਜਿਹੜੀ ਆ ਉਹ ਪਲਟ ਗਈ, ਉਹ ਖੰਭਾ ਵੀ ਆ ਜਿਹੜਾ ਉਹ ਵੀ ਨੁਕਸਾਨਿਆ ਗਿਆ। ਤੇ ਇਹ ਓਵਰਲੋਡਿੰਗ ਵੀ ਕਾਰਨ ਹੈ ਔਰ ਜੱਜਮੈਂਟ ਜਿਹੜੀ ਨਹੀਂ ਹੋਈ ਉਹ ਵੀ ਕਾਰਨ ਹੈ। ਕਾਕਾ, ਦੇਖਿਆ ਤੁਸੀਂ ਹਾਦਸਾ ਕਿੱਦਾਂ ਹੋਇਆ? ਹੁਣ ਦੇਖਿਆ? ਦੇਖੋ, ਇਹ ਜੌਂਡੀਅਰ tractor ਹੈ ਔਰ ਦੱਸਿਆ ਜਾ ਰਿਹਾ ਕਿ ਪਹਿਲਾਂ ਇੱਥੋਂ ਪੁਲਿਸ ਪਾਰਟੀ ਲੰਘੀ ਆ ਕਹਿੰਦੇ, ਲੇਕਿਨ ਕੋਈ ਰੁਕਿਆ ਨਹੀਂ। ਆਪਣੇ ਐਂਡ ਤੇ ਹੀ ਜਿਹੜਾ ਆ ਇਹਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ। ਔਰ tractor ਜਿਹੜਾ ਹੈ ਬਿਲਕੁਲ ਜਿਹੜੀ ਲੈਫਟ ਹੈਂਡ ਸਾਈਡ ਤੇ ਪੂਰਾ ਜਿਹੜਾ ਟਰੈਕ ਆ ਉਹਨੂੰ ਘੇਰ ਕੇ ਖੜਾ, ਤੇ ਆ traali ਤੁਸੀਂ ਦੇਖ ਲਓ, ਓਵਰਲੋਡਿੰਗ ਕਿੰਨੀ ਜ਼ਿਆਦਾ। ਜ਼ਿਆਦਾ ਸੱਚ ਬੋਲੋ ਤਾਂ ਫਿਰ ਕਈ ਵੇਲੇ ਗੁੱਸਾ ਵੀ ਲੱਗਦਾ, ਪਰ ਆ ਤੁਸੀਂ ਦੇਖ ਸਕਦੇ ਹੋ। ਔਰ ਜਦੋਂ ਉਹ ਚੜ੍ਹਨ ਦੀ ਕੋਸ਼ਿਸ਼ ਕੀਤੀ, ਮੇਨ ਸੜਕ ਤੇ ਆਉਣ ਦੀ ਕੋਸ਼ਿਸ਼ ਕੀਤੀ ਆ ਪਿੰਡ ਵਾਲੇ ਲਿੰਕ ਰੋਡ ਤੋਂ, ਤਾਂ ਚੜ੍ਹਿਆ ਨਹੀਂ ਗਿਆ ਔਰ ਚੱਕਾ ਪਿਛਲਾ ਸਲਿੱਪ ਮਾਰ ਗਿਆ ਲੱਗਦਾ, ਕਿਉਂਕਿ ਉੱਥੇ ਕਾਫੀ ਜੱਦੋ-ਜਹਿਦ ਜਿਹੜੀ ਪਤਾ ਲੱਗਦੀ ਆ। ਔਰ tractor ਦੇ ਦੋਏ ਚੱਕੇ ਜਿਹੜੇ ਚੱਕ ਹੋਏ ਆ। ਖੁਦਾ ਨਾ ਖਾਸਤਾ ਪਿੱਛੋਂ ਕੋਈ ਗੱਡੀ ਤੇਜ਼ ਆਉਂਦੀ ਹੁੰਦੀ, ਇੱਧਰ ਟੂ ਵੀਲਰ ਵਾਲਾ ਕੋਈ ਖੜਾ ਹੁੰਦਾ, ਮੇਨ ਰੋਡ ਤੇ ਚੜ੍ਹਨ ਦੀ ਵੇਟ ਕਰਦਾ ਹੁੰਦਾ, ਤਾਂ ਕਚੂੰਬਰ ਹੀ ਨਿਕਲਣਾ ਸੀਗਾ। ਇਸ ਕਰਕੇ ਸਾਡੀ ਬੇਨਤੀ ਹੈ, ਠੀਕ ਹੈ ਕੰਮ ਹੈ, ਅਸੀਂ ਸਭ ਦਾ ਸਤਿਕਾਰ ਕਰਦੇ, ਹਰ ਇੱਕ ਕੰਮ ਕਿੱਤੇ ਦਾ ਸਤਿਕਾਰ ਕਰਦੇ, ਲੇਕਿਨ ਕੋਈ ਜ਼ਿੰਮੇਵਾਰੀਆਂ ਵੀ ਸਾਡੀ ਸਮਾਜ ਪ੍ਰਤੀ। ਕਿਉਂ, ਸਹੀ ਬੋਲ ਰਿਹਾ ਕਿ ਗਲਤ ਬੋਲ ਰਿਹਾ ਮੈਂ?
ਸਹੀ।
ਸਹੀ, ਠੀਕ ਹੈ। ਇੱਥੇ ਕੋਈ ਖੜਾ ਤਾਂ ਨਹੀਂ ਸੀ ਕਾਕਾ?
ਨਹੀਂ।
ਤੁਸੀਂ ਦੇਖਿਆ ਕਿੱਦਾਂ ਪਲਟੀ, ਕਿੱਦਾਂ tractor traali?
ਹਾਂਜੀ। ਪਤਾ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਕਿੱਦਾਂ ਉਹ ਪਲਟ?
ਨਹੀਂ, ਇਹ ਇਹ ਤਾਂ ਜੀ ਅਸੀਂ ਇੱਥੇ ਬੈਠੇ ਸੀਗੇ ਜੀ, ਇਹ ਤਾਂ ਜਦੋਂ ਖੜਾਕਾ ਸੁਣਿਆ ਨਾ ਅਸੀਂ ਉਦੋਂ ਹੀ ਫਿਰ ਬਾਹਰ ਨਿਕਲ ਕੇ ਦੇਖਿਆ ਜੀ, ਤੇ ਫਿਰ traali ਪਲਟੀ ਉਹ ਸੀਗੀ ਤੇ ਮੁੰਡਾ ਡਰਾਈਵਰ ਸੀ ਉੱਪਰ, ਉਹਨੂੰ ਫਿਰ ਮੈਂ ਕਿਹਾ tractor ਦਬਾ ਦਬ ਬੰਦ ਕਰਕੇ ਤਾਂ ਥੱਲੇ ਉਤਰਿਆ, ਹੋ ਸਕਦਾ tractor ਨੂੰ ਨਾ ਦੂਜਾ ਹੋ ਜਾਵੇ, tractor ਬਿਨਾਂ ਪਲਟ ਜਾਵੇ।
ਆਹ tractor ਉਹਦੇ ਕੰਟਰੋਲ 'ਚ ਤਾਂ ਹੋਣਾ ਨਹੀਂ ਕਿਤੇ ਮੇਨ ਸੜਕ।
ਹਾਂ ਹਾਂ, ਪ੍ਰਵਾਸੀ ਬੰਦਾ ਸੀਗਾ ਇਹ, ਪੰਜਾਬੀ ਬੰਦਾ ਨਹੀਂ ਸੀਗਾ।
ਹੂੰ
ਤੇ ਉਹਨੇ ਆਪਣੇ ਵੱਲੋਂ ਤਾਂ ਜਾਣੀ ਟਰਾਲੀ ਚੜਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਸਮਝ ਨਹੀਂ ਆਈ, ਪਰ ਉੱਥੋਂ ਕੱਟ ਤੋਂ ਲਿਆਉਣੀ ਚਾਹੀਦੀ ਆ ਹਮੇਸ਼ਾ ਟਰਾਲੀ ਜਦੋਂ ਵੀ ਆ।
ਹਾਂ, ਕਿਉਂਕਿ ਦੇਖੋ ਲੋਡ ਕਿੰਨਾ ਜ਼ਿਆਦਾ,
ਹਾਂਜੀ, ਜ਼ਿਆਦਾ ਲੋਡ ਹੈ ਜੀ, ਇਸ ਕਰਕੇ ਇਹ ਇਹ ਆ ਵੀ ਜਾਨ ਮਾਲ ਦਾ ਨੁ- ਨਹੀਂ ਨੁਕਸਾਨ ਹੈਗਾ, ਬਚਾਅ ਹੋ ਗਿਆ।
ਮਾਲ ਦਾ ਨੁਕਸਾਨ ਹੋ ਗਿਆ। ਲੇਕਿਨ ਚਲੋ ਮੈਂ ਉਹ ਵੇਟ ਦੇਖ ਰਿਹਾ ਕਿ ਇੱਥੇ ਜੇ ਕੋਈ ਬੱਸ ਦੀ ਵੇਟ ਕਰਨ ਲਈ ਖੜਾ ਹੁੰਦਾ
ਹਾਂ ਹਾਂ ਹਾਂਜੀ, ਕਿ ਇਨ ਕੇਸ ਕਈ ਵੇਲੇ ਇੱਧਰੋਂ ਜੀ ਥੱਲਿਓਂ ਜੀ ਆਉਂਦੇ ਹੁੰਦੇ ਆ, ਕੋਈ ਸਾਈਕਲ ਵਾਲਾ ਲੰਘਦਾ ਹੁੰਦਾ, ਕੋਈ ਕੁਛ ਲੰਘਦਾ ਹੁੰਦਾ, ਉਹ ਵੀ ਵਿੱਚ ਲਪੇਟ 'ਚ ਆ ਸਕਦਾ।
ਪਰੇਸ਼ਾਨੀ ਆ ਜਾਣੀ ਸੀਗੀ।
ਹਾਂਜੀ ਹਾਂਜੀ, ਉਹ ਹਾਂਜੀ ਹੈਗਾ ਆ ਜੀ, ਉਹ ਸਟਰੀਟ ਲਾਈਟ ਆ, ਉਹ ਸਟਰੀਟ ਲਾਈਟ ਆ ਅਤੇ ਜਗਦੀ ਸੀ ਜੀ, ਹੁਣ ਬੁੱਝ ਜਾਣੀ ਹੈ ਜੀ।
ਉਹ ਖੰਭਾ ਵੀ ਮੈਨੂੰ ਨੁਕਸਾਨਿਆ ਲੱਗਦਾ। ਅੱਛਾ, ਸਟਰੀਟ ਲਾਈਟ ਆ, ਜਗਦੀ ਸੀ, ਹੁਣ ਬੁਝ ਜਾਣੀ ਮੈਨੂੰ ਲੱਗਦਾ। ਹੂੰ।
ਹੁਣ ਇਹ ਤਾਂ ਹੁਣ ਜਦੋਂ ਟਰਾਲੀ ਸਿੱਧੀ ਹੋਊਗੀ ਤਾਂ ਪਤਾ ਲੱਗੂਗਾ ਇਹਦੇ ਥੱਲਿਓਂ ਬੋਲਟ ਟੁੱਟ ਗਏ ਆ ਜਾਂ ਕੀ ਪ੍ਰੋਬਲਮ ਆਈ ਆ।
ਅੱਛਾ, ਉੱਥੇ ਕੋਈ ਬੋਰਡ ਵੀ ਆ, ਉਹ ਵੀ ਨੁਕਸਾਨ ਹੈ।
ਉਹ ਹੈਗਾ ਜੀ ਮੰਡੀ ਬੋਰਡ ਦਾ।
ਅੱਛਾ, ਉਹ ਵੀ ਨੁਕਸਾਨ ਹੈਗਾ।
ਹਾਂ, ਮੰਡੀ ਬੋਰਡ ਦਾ ਬੋਰਡ ਆ ਜੀ, ਉਹ ਲੱਗਾ ਆ ਜਿਹੜਾ ਆਪਣੇ ਲੱਗਾ ਆ ਹੁੰਦਾ ਆ ਸੜਕਾਂ 'ਤੇ ਸਾਈਡ 'ਤੇ, ਉਹ ਵੀ ਵਿੱਚ ਆ ਗਿਆ।
ਹੂੰ। ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਯਾਦਵਿੰਦਰ। ਉਹਨਾਂ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜੇਕਰ ਇੱਥੇ ਕੋਈ, ਜਿਵੇਂ ਕਹਿੰਦੇ ਕਿ ਜਿਨ੍ਹਾਂ ਨੇ ਮਹਾਲੋਂ ਪਿੰਡ ਦੇ ਅੰਦਰ ਐਂਟਰ ਕਰਨਾ ਹੁੰਦਾ ਆ, ਕਿ ਵੇਲੇ ਆਹ ਸਾਈਡ ਤੋਂ ਲੰਘਣ ਦੀ ਕੋਸ਼ਿਸ਼ ਕਰਦੇ, ਜੇ ਕੋਈ ਕਹਿੰਦੇ ਖੁਦਾ ਨਾ ਖਾਸਤਾ ਖੜਾ ਹੁੰਦਾ ਤਾਂ ਉਹਦਾ ਅਖੀਰਲਾ ਦਿਨ ਬਣ ਜਾਣਾ ਸੀ, ਹਨਾ?
ਜੀ ਜੀ ਸਰ ਜੀ
ਤਾਂ ਓਵਰਲੋਡ ਦੀ ਵਜ੍ਹਾ, ਔਰ ਇਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਪਰਿਓ ਬਾਈਪਾਸ ਤੋਂ ਪਰੇ ਦੀ ਘੁੰਮ ਕੇ ਆਉਣਾ ਚਾਹੀਦਾ, ਕੱਟ ਤੋਂ, ਇੱਥੋਂ ਖਤਰਾ ਆ।
ਜੀ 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 ਇਹ ਤੋਂ ਖਤਰਾ ਹੈ ਜੀ, ਇਹ ਤੋਂ ਹੋਰ ਵੀ ਲੰਘਦੇ ਹੈਗੇ ਆ ਤਾਂ ਉਹਨਾਂ ਨੂੰ ਵੀ ਇਹ ਆ ਵੀ।
ਮੈਂ ਮੈਂ ਕਹਿੰਦਾ ਸੜਕ ਵਿੱਚ ਹੀ ਨੀਵੀਂ ਆ,
ਬਿਲਕੁਲ ਜੀ, ਇਹ ਸੜਕ ਦੁਬਾਰਾ ਬਣੀ ਹੈ ਨਾ ਜਦੋਂ, ਇਹਦਾ ਲੈਵਲ ਉੱਪਰ ਆ ਤਾਂ ਜਿਹੜੀ ਪੁਰਾਣੀ ਸੜਕ ਆ ਉਹ ਡਾਊਨ ਆ, ਉਹਦੇ ਕਰਕੇ ਵੀ ਬਹੁਤ ਜ਼ਿਆਦਾ ਇੱਥੇ ਖਤਰਾ ਬਣਿਆ ਰਹਿੰਦਾ ਆ।
ਇਹਦਾ ਲੈਵਲ ਉੱਪਰ ਆ। ਹਾਂ, ਕਾਫੀ ਡਾਊਨ। ਔਰ ਜਦੋਂ ਫਿਰ ਲੋਡ ਜ਼ਿਆਦਾ ਹੁੰਦਾ ਫਿਰ ਬਬਲ ਕਰਦੀ ਹੈ ਗੱਡੀ।
ਬਿਲਕੁਲ ਜੀ, ਕਰਦੀ ਆ
ਪਰ ਤੁਸੀਂ ਬਹੁਤ ਅੱਛੀ ਸਲਾਹ ਦਿੱਤੀ, ਜੇ ਉਹ tractor ਤੇ ਖੜਾ ਹੀ ਝਟਕਾ ਮਾਰੀ ਜਾਂਦਾ, ਹੋ ਸਕਦਾ tractor ਹੋਰ ਮੋਹਰੇ ਨੂੰ ਤੁਰ ਪੈਂਦਾ ਕਿ ਪਿੱਛੇ ਗੱਡੀ ਆਉਂਦੀ ਆ, ਕਿਸੇ ਦਾ ਨੁਕਸਾਨ ਹੋ ਜਾਂਦਾ।
ਜੀ। ਹਾਂਜੀ, ਬਹੁਤ ਨੁਕਸਾਨ ਹੋ ਸਕਦਾ ਜੀ, ਇਸ ਕਰਕੇ ਹਾਂਜੀ, ਉਹਨੂੰ ਫਿਰ ਅਸੀਂ ਕਿਹਾ ਵੀ ਤੂੰ tractor ਨੂੰ ਬੰਦ ਕਰਕੇ ਦਬਾ ਦਬ ਉੱਤਰ ਆ।
ਚਲੋ ਤੁਸੀਂ ਅੱਛੀ ਸਲਾਹ ਦਿੱਤੀ ਉਹਨੂੰ। ਹਾਂ, ਪਹਿਲਾਂ ਤਾਂ ਉਹ ਠੀਕ ਹੈ ਵੈਸੇ ਹੁਣ ਉਹਦੇ ਕੋਈ ਸੱਟ ਚੋਟ ਨਹੀਂ।
ਹਾਂਜੀ, ਉਹ ਠੀਕ ਹੈ, ਡਰਾਈਵਰ ਸਹੀ ਹੈ ਜੀ।
ਅੱਛਾ, ਨਾਲ ਕੋਈ ਲੇਬਰ ਨਹੀਂ ਸੀ, ਇਕੱਲਾ ਹੀ ਸੀਗਾ?
ਨਹੀਂ, ਕੁਛ ਨਹੀਂ ਹੈ, ਇਕੱਲਾ ਹੀ ਸੀ ਜੀ।
ਜਗ੍ਹਾ ਹੀ ਨਹੀਂ ਛੱਡੀ ਲੇਬਰ ਬਿਠਾਉਣ ਜੋਗੀ।
ਹਾਂਜੀ, ਹੈ ਨਹੀਂ, ਹੈ ਨਹੀਂ ਸੀ ਕੋਈ।
ਚਲੋ ਠੀਕ ਹੈ ਜੀ।
ਹਾਂਜੀ।
ਇਹ ਸਟਰੀਟ ਲਾਈਟ ਜਿਹੜੀ ਆ ਇਹ ਨੁਕਸਾਨੀ ਗਈ ਆ ਯਾਦਵਿੰਦਰ ਉਹਨਾਂ ਦੇ ਕਹਿਣ ਦੇ ਮੁਤਾਬਕ, ਔਰ ਕਹਿੰਦੇ ਪਹਿਲਾਂ ਜਲਦੀ ਵੀ ਹੁੰਦੀ ਸੀ ਸਟਰੀਟ ਲਾਈਟ, ਹੁਣ ਜਗਦੀ ਕਿ ਨਹੀਂ ਜਗਦੀ ਇਹ ਸ਼ਾਮ ਨੂੰ ਪਤਾ ਲੱਗੇਗਾ ਜਦੋਂ ਇਹ ਕਲੀਅਰ ਹੋਵੇਗਾ। ਪਰ ਤੁਹਾਡੇ ਸਾਹਮਣੇ ਹੀ ਆ ਜਿਹੜੀ ਵੀ ਗੱਲ ਹੈ। ਔਰ ਪਰਮਾਤਮਾ ਸ਼ੁਕਰ ਇੱਥੇ ਕੋਈ ਖੜਾ ਨਹੀਂ ਸੀ, ਕੋਈ ਬੱਸ ਦੀ ਵੇਟ ਨਹੀਂ ਸੀ ਕਰ ਰਿਹਾ, ਕੋਈ ਫੋਨ ਤੇ ਗੱਲਾਂ ਨਹੀਂ ਸੀ ਕਰ ਰਿਹਾ, ਕੋਈ ਇੱਧਰੋਂ ਲੰਘ ਨਹੀਂ ਸੀ ਰਿਹਾ। ਜੇ ਲੰਘਦਾ ਹੁੰਦਾ ਤਾਂ ਵੱਡਾ ਨੁਕਸਾਨ ਹੋ ਜਾਣਾ ਸੀ। ਆਹ tractor ਦੇ ਇੱਕ ਵਾਰੀ ਤੁਸੀਂ ਹਾਲਾਤ ਦੇਖ ਲਓ, ਔਰ ਮੈਨੂੰ ਲੱਗਦਾ ਇਹਨਾਂ ਨੂੰ ਦੋ ਤਿੰਨ ਘੰਟੇ ਲੱਗਣਗੇ ਇੱਥੇ, ਔਰ ਤਦ ਤੱਕ ਇਹ ਟ੍ਰੈਫਿਕ ਇਸੇ ਤਰੀਕੇ ਪ੍ਰਭਾਵਿਤ ਹੁੰਦਾ ਰਹੇਗਾ, ਕਿਉਂਕਿ ਪੂਰਾ ਜਿਹੜਾ ਇੱਕ ਟਰੈਕ ਆ ਉਹ ਪੂਰਾ ਘੇਰ ਲਿਆ ਹੈ ਤੇ ਇਸੇ ਤਰੀਕੇ ਟ੍ਰੈਫਿਕ ਦੀ ਦਿੱਕਤ ਜਿਹੜੀ ਆਉਣ ਵਾਲੀ ਹੈ। ਤਾਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਇਹੀ ਹੈ, ਜਿਵੇਂ ਯਾਦਵਿੰਦਰ ਹੋਣਾ ਤੋਂ ਅਸੀਂ ਸੁਣਿਆ, ਹੋਰ ਜੀ ਠੀਕ ਠਾਕ, ਜਿਵੇਂ ਯਾਦਵਿੰਦਰ ਹੋਣਾ ਤੋਂ ਸੁਣਿਆ, ਬੇਨਤੀ ਇਹੀ ਹੈ ਕਿ ਸੜਕ ਉੱਚੀ ਨੀਵੀਂ ਹੈ ਤਾਂ ਕੱਟ ਤੋਂ ਜਿਹੜੀ ਹੈ ਟਰਾਲੀ ਘੁਮਾ ਕੇ ਲੈ ਕੇ ਆਉਣੀ ਚਾਹੀਦੀ ਆ। ਇਹ ਅਪੀਲ ਹੈ, ਇਹ ਬੇਨਤੀ ਹੈ। ਔਰ ਗੱਡੀ ਚਲਾਉਣ ਵੇਲੇ, tractor ਚਲਾਉਣ ਵੇਲੇ ਜਦੋਂ ਲੋਡ ਜ਼ਿਆਦਾ ਹੁੰਦਾ, ਮੈਂ ਦੇਖੋ ਮੈਂ ਕੋਈ ਮਾਈਂਡ ਨਾ ਕਰੇ, ਇੱਥੋਂ ਦਿਖਾਉਣਾ ਚਾਹੁੰਦਾ ਆ ਜਿੰਨਾ ਲੋਡ ਉੱਪਰ ਹੈ ਉਹਦੇ ਥੱਲੇ ਜਿਹੜੀ ਟਰਾਲੀ ਹੈ ਬਹੁਤ ਛੋਟੀ ਜਿਹੀ ਨਹੀਂ ਲੱਗਦੀ? ਉਹ ਜੇ ਦਿਖਾਈ ਜਿੱਦਾਂ ਕੱਲ ਆਪਣੀ ਖਾਲੀ ਨਾਲ ਫੋਟੋ ਲੱਗਦੀ ਸੀਗੀ, ਉਹ ਕਿੱਡਾ ਕਿੰਨਾ ਮਾਲ ਹੈ ਥੱਲੇ, ਟਰਾਲੀ ਇੰਨੀ ਛੋਟੀ ਜਿਹੀ ਲੱਗਦੀ ਹੈ। ਤਾਂ ਆਪਾਂ ਆਪਣੀ ਨੈਤਿਕ ਜ਼ਿੰਮੇਵਾਰੀਆਂ ਸਮਝੀਏ।
ਉਮੀਦ ਹੈ ਕਿ ਜਿਹੜੀ ਗੱਲ ਅਸੀਂ ਇੱਕ ਪਿਆਰ ਨਾਲ ਪਹੁੰਚਾਉਣਾ ਚਾਹੁੰਦੇ ਹੋ ਪਹੁੰਚੇਗੀ। ਤੁਸੀਂ ਆਪਣਾ ਵੀ ਖਿਆਲ ਰੱਖੋਗੇ, ਦੂਜਿਆਂ ਦਾ ਵੀ ਖਿਆਲ ਰੱਖੋਗੇ, ਕਿਉਂਕਿ ਤੁਸੀਂ ਦੂਜਿਆਂ ਦਾ ਖਿਆਲ ਰੱਖੋਗੇ, ਉਹ ਤੁਹਾਡਾ ਖਿਆਲ ਆਪ ਹੀ ਰੱਖ ਲੈਣਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।